ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਹੀ ਖੜੇ ਹੋਵਾਂਗੇ। ਮੁੱਖ ਮਹਿਮਾਨ ਜੀ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਅੱਜ ਦੇ ਗਣਤੰਤਰ ਦਿਵਸ ਸਮਾਗਮ ਮੌਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਪੰਜਾਬ ਸਰਕਾਰ 'ਚ ਬਤੌਰ ਕੈਬਨਿਟ ਮੰਤਰੀ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ। ajnala ਦੇ ਪਿੰਡ ਜਗਦੇਲ ਕਲਾਂ ਵਿਖੇ ਚੌਦਾਂ ਅਗਸਤ ਉੱਨੀ ਸੌ ਸੱਠ ਨੂੰ ਸਰਦਾਰ ਹਰਬੰਸ ਸਿੰਘ ਧਾਲੀਵਾਲ ਜੀ ਦੇ ਘਰ ਇੱਕ ਕਿਸਾਨ ਪਰਿਵਾਰ ਉਪਰੰਤ ਡੀਏਵੀ ਕਾਲਜ ਦੇ ਵਿੱਚ ਉਚੇਰੀ ਸਿੱਖਿਆ ਪ੍ਰਾਪਤ ਕਰਦੇ ਹੋਏ ਆਪ ਜੀ ਵੱਲੋਂ ਵਿਦਿਆਰਥੀ ਜਥੇਬੰਦੀਆਂ ਵਿੱਚ ਹਿੱਸਾ ਲਿਆ ਗਿਆ। ਆਪ ਦੇ ਤਿੰਨ ਭਰਾ ਅਤੇ ਪੰਜ ਭੈਣਾਂ ਸਨ। ਪੰਜਾਬ ਦੇ ਅੱਤਵਾਦ ਸਮੇਂ ਦੌਰਾਨ ਆਪ ਜੀ ਦੇ ਦੋ ਸਨ। ਆਪ ਜੀ ਦੀ ਨਿੱਕੀ ਉਮਰ ਵਿੱਚ ਹੀ ਆਪ ਜੀ ਦੇ ਪਿਤਾ ਜੀ ਦੀ ਮੌਤ ਹੋਣ ਉਪਰੰਤ ਪਰਿਵਾਰ ਵੱਡਾ ਸ਼੍ਰੀਮਤੀ ਜਗਦੀਸ਼ ਕੌਰ ਧਾਲੀਵਾਲ ਜੀ ਨਾਲ ਹੋਇਆ। ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ ਨੇਤਰਤਵ ਨੇ ਹਮੇਸ਼ਾ ਹੀ ਆਪਣੇ ਸੂਬੇ ਨੂੰ, ਦੇਸ਼ ਨੂੰ ਅੰਦਰੂਨੀ ਤੇ ਬਾਹਰੀ ਖਤਰਿਆਂ ਤੋਂ ਬਚਾਇਆ ਹੈ। ਸੋ ਇਹ ਮਹਾਨ ਜਵਾਨ, ਪੰਜਾਬ ਦੀ ਮਹਿਲਾ ਪੁਲਿਸ, ਸਾਡੀਆਂ ਤਾਲਮੇਲ। ਪਲਟੂਨ ਨੰਬਰ ਇੱਕ, commander A S I Kulwinder Singh, Punjab police. A S I Ranjit Singh, commander platoon number ਦੋ, ਪੰਜਾਬ ਪੁਲਿਸ। ਪੰਜਾਬ ਪੁਲਿਸ ਦੇ ਜਵਾਨ ਹਮੇਸ਼ਾ ਹੀ ਦੇਸ਼ ਨੂੰ ਅੰਦਰੂਨੀ ਤੇ ਬਾਹਰੀ ਖਤਰਿਆਂ ਤੋਂ ਬਚਾਉਣ ਲਈ ਆਪਣਾ ਉੱਘਾ ਯੋਗਦਾਨ ਪਾਉਂਦੇ ਨੇ। A S I Harpreet Kaur, platoon commander platoon number ਤਿੰਨ, ਪੰਜਾਬ ਮਹਿਲਾ police. Inspector Kesh Kumar, Punjab home guard. ਇਸ ਤੋਂ ਬਾਅਦ ਐਨਸੀਸੀ ਲੜਕੇ ਸਰਕਾਰੀ ਕਾਲਜ ਗੁਰਦਾਸਪੁਰ ਅਮਿਤ ਕੁਮਾਰ ਅਗਵਾਈ ਕਰ ਰਹੇ ਨੇ, ਰਿਤਿਕਾ ਸ਼ਰਮਾ।
ਪੂਰੇ ਦੇਸ਼ ਵਾਸੀਆਂ ਨੂੰ, ਦੁਨੀਆ ਭਰ ਦੇ ਹਰ ਕੋਨੇ 'ਚ ਵੱਸਦੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ, ਔਰ ਮੈਂ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ, ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਏ। ਸੋ ਅੱਜ ਦੇ ਮੌਕੇ ਸਾਡੀਆਂ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ, ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ, ਸਾਡੇ ਬੀਐਸਐਫ, ਸਾਡੇ ਜਿਹੜੇ ਸੀਆਰਪੀ ਦੇ, ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਲੂਟ ਕਰਦਾ। ਬਹੁਤ ਕੁਰਬਾਨੀਆਂ ਹੋਈਆਂ, ਅੰਦਰ ਦੇਖ ਕੇ ਆਏ, ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ, ਸੁੱਖ ਸ਼ਾਂਤੀ ਰਵੇ, ਸਾਡਾ ਹਰ ਪੱਖੋਂ ਵਿਕਾਸ ਹੋਵੇ। ਇਹ ਮੈਂ ਅੱਜ ਕਾਮਨਾ ਵੀ ਕਰਦਾ ਔਰ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ। ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ। ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ, ਬਾਕੀ ਗੱਲ ਨਹੀਂ ਕਰਨੀ। ਠੀਕ।
ਸਰ, ਕਲਾਨੌਰ ਤੋਂ ਇੱਕ ਜਵਾਨ ਜਿਹੜਾ ਸ਼ਹੀਦ ਹੋ ਗਿਆ ਜੀ, ਉਹਦੇ ਪਰਿਵਾਰ ਦੀ ਮੰਗ ਹੈ ਕਿ ਉਹਨਾਂ
ਜਵਾਨ ਸ਼ਹੀਦ ਹੋਇਆ ਜੀ ਕਲਾਨੌਰ। ਹਾਂਜੀ, ਉਹ ਅੰਦਰ ਸਲੂਟ ਕਰਕੇ ਆਏ ਆ। ਜਵਾਨ ਜਿਹੜਾ ਸ਼ਹੀਦ ਹੋਇਆ, ਉਹਨੂੰ ਸਲੂਟ ਕੀਤਾ। ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦਿੰਦਾ, ਉਹ ਸਾਰੀਆਂ ਸਹੂਲਤਾਂ ਉਸ ਪਰਿਵਾਰ ਨੂੰ ਦਿੱਤੀਆਂ ਜਾਣ।